ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਕਰੇਲਾ ਦਿਖਾਉਣ ਲੱਗਿਆ, ਜਿਹੜਾ ਕਿ ਰਾਜਾ ਕਰੇਲਾ। ਇਹ ਅੱਜ ਤੋਂ ਜਾਣੀ ਤੁਸੀਂ ਮੰਨ ਕੇ ਚੱਲੋ ਵੀ ਚਾਲੀ ਪੰਤਾਲੀ ਦਿਨ ਪਹਿਲਾਂ ਲੱਗਿਆ। ਅੱਜ ਦਸਵੇਂ ਮਹੀਨੇ ਦੀ ਚਾਰ ਤਰੀਕ ਆ। ਇਹ ਦੇਖੋ ਜੀ ਕਿਵੇਂ ਰਹੂਗਾ, ਤੁਸੀਂ ਇਹਦੇ ਬਾਰੇ ਪ੍ਰੋਪਰ ਜਾਣਕਾਰੀ ਦਿਓ ਕਿਵੇਂ ਇਹ ਲਾਇਆ। ਇਹ ਬੂਟੇ ਤੋਂ ਬੂਟਾ ਲਗਭਗ ਸੋਲਾਂ ਇੰਚ ਤੇ ਲੱਗਿਆ, ਲਾਈਨ ਤੋਂ ਲਾਈਨ ਚਾਰ ਫੁੱਟ ਤੇ ਬਾਂਸ ਲਾ ਕੇ ਰੱਸੀਆਂ ਬੰਨ੍ਹ ਕੇ ਬਾਈ ਨੇ ਬਹੁਤ ਵਧੀਆ ਤਰੀਕੇ ਨਾਲ ਚਾੜਿਆ, ਨੀਚੇ ਮਲਚਿੰਗ ਕੀਤੀ ਆ। ਦੇਖੋ ਜੀ, ਇਹ ਸਰਦੀ ਦਾ ਕਰੇਲਾ। ਇਹ ਦੇਖੋ ਜੀ, ਥੋੜਾ ਥੋੜਾ ਫਰੂਟ ਚੱਕਣਾ ਇਸ ਨੇ ਸ਼ੁਰੂ ਕਰਿਆ। ਦੇਖੋ ਜੀ, ਕਿਤੇ ਕਿਤੇ ਥੋੜਾ ਥੋੜਾ ਲੱਗਿਆ ਵੀ ਹੈ ਜੀ। ਇਹ ਤੁਸੀਂ ਮੰਨ ਕੇ ਚੱਲੋ ਜੀ ਜਨਵਰੀ ਦੇ ਵਿੱਚ, ਜਨਵਰੀ ਤੱਕ ਖਤਮ ਹੋ ਜਾਊਗਾ, ਆਪਣਾ ਖੇਤ ਵਿਹਲਾ ਹੋ ਜਾਊਗਾ ਤੇ ਵਧੀਆ ਇਨਕਮ ਦਾ ਸਾਧਨ ਹੈ ਜੀ। ਕਿਸਾਨ ਵੀਰ ਇਹਨੂੰ ਵੀ ਲਾ ਸਕਦੇ ਨੇ, ਪਰ ਲਾਉਣ ਪ੍ਰੋਪਰ ਜਾਣਕਾਰੀ ਲੈ ਕੇ, ਕਿਹੜਾ ਬੀ ਲੱਗਣਾ, ਕਦੋਂ ਲੱਗਣਾ, ਬਾਕੀ ਬਾਂਸ ਬੰਨਣੇ ਸਿੱਖਣ। ਦੇਖੋ ਜੀ, ਨੀਚੇ ਡਰਿਪ ਵਸਾਇਆ ਹੋਇਆ ਇਸ ਦੇ, ਇੱਕ ਬੈੱਡ ਦੇ ਉੱਤੇ ਦੋ ਪਾਈਪ ਨੇ। ਦੇਖੋ ਜੀ, ਦੇਖੋ ਜੀ, ਕਰੇਲਾ ਲੱਗਿਆ ਵੀ ਹੋਇਆ। ਆਹ ਦੇਖੋ ਜੀ, ਇਹ ਰਾਸੀ ਕੰਪਨੀ ਦਾ ਰਾਜਾ ਕਰੇਲਾ ਜੀ। ਬਾਕੀ ਪਹਿਲਾਂ ਜੋ ਫਾਰਮਰ ਲਾਉਂਦੇ ਨੇ ਉਹ ਕਮੈਂਟਾਂ ਦੇ ਵਿੱਚ ਦੱਸੋ ਵੀ ਕਿੰਨੇ ਦਾ ਹੋ ਜਾਂਦਾ, ਕਿਵੇਂ ਨਿਕਲਦਾ, ਤਾਂ ਕਿ ਕੁਝ ਫਾਰਮਰ ਹੋਰ ਵੀ ਇਨਕਮ ਕਰ ਸਕਣ, ਪਤਾ ਲੱਗੇ ਵੀ ਕੀ ਗੱਲਬਾਤ ਆ। ਦੇਖੋ ਜੀ, ਬੰਨਣ ਦਾ ਤਰੀਕਾ ਦੇਖੋ ਜੀ, ਬਹੁਤ ਮਿਹਨਤ ਦਾ ਕੰਮ ਆ। ਪੈਸਾ ਵੀ ਫੇਰ ਹੀ ਬਣਦਾ ਜੀ ਜਦੋਂ ਬੰਦਾ ਮਿਹਨਤ ਕਰਦਾ, ਕੱਲੀਆਂ ਗੱਲਾਂ ਮਾਰਨ ਨਾਲ ਕੁਝ ਨਹੀਂ ਹੁੰਦਾ ਜੀ। ਦੇਖੋ ਜੀ, ਪੂਰਾ ਫਲ ਚੱਕ ਰੱਖਿਆ। ਬਸ ਦੋ ਤਿੰਨ ਦਿਨਾਂ 'ਚ ਇਸ ਦੀ ਤੁੜਾਈ ਸ਼ੁਰੂ ਹੈ ਜੀ। ਦੇਖੋ ਜੀ, ਅੱਜ ਦਸਵੇਂ ਮਹੀਨੇ ਦੀ ਚਾਰ ਤਰੀਕ ਆ ਜੀ। ਦੇਖੋ ਜੀ, ਸੋਹਣਾ ਕਿੰਨਾ ਲੱਗਦਾ। ਦੇਖੋ ਜੀ, ਕਿਉਂ ਜੀ ਬੋਲਦਾ ਜੀ ਖੇਤ, ਇਹਨੂੰ ਕਹਿੰਦੇ ਨੇ ਮਿਹਨਤ। ਦੇਖੋ ਜੀ, ਕਮੈਂਟਾਂ 'ਚ ਦੱਸੋ ਜੀ ਕਿਵੇਂ ਲੱਗ ਰਿਹਾ ਤੁਹਾਨੂੰ। ਇੱਧਰ ਥੋੜਾ ਜਿਹਾ ਮਾੜਾ ਜੀ। ਕਾਫੀ ਮਾੜਾ ਥੋੜਾ ਤਾਂ ਕੀ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਕਿੰਨੀ ਕੁ ਵਾਰ ਦੀ ਤੁੜਾਈ ਹੁੰਦੀ ਆ, ਕਿੰਨੇ ਦਾ ਏਕੜ ਦੇ ਵਿੱਚ ਇਹ ਹੁੰਦਾ, ਪ੍ਰੋਪਰ ਜਾਣਕਾਰੀ ਦਿੰਦੇ ਰਹਾਂਗੇ। ਕਿਰਪਾ ਕਰਕੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਲਈ ਨਵੀਂ ਨਵੀਂ ਜਾਣਕਾਰੀ ਲੈ ਕੇ ਮੈਂ ਪਹੁੰਚਦਾ ਰਹਾਂ ਤੁਹਾਡੇ ਕਦਮਾਂ 'ਚ। Thank you, ਧੰਨਵਾਦ ਜੀ।